ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਘੜੁੰਮ ਵਿੱਚ। ਤਾਂ ਆਏ ਸਾਲ ਹੀ ਜਿਹੜਾ ਪਾਣੀ ਦਾ ਪੱਧਰ ਵੱਧਦਾ ਹੈ, ਤਾਂ ਹਿਮਾਚਲ ਦੇ ਵਿੱਚ ਜਿਹੜੇ ਬੱਦਲ ਫਟਦੇ ਨੇ ਜਾਂ ਫਿਰ ਬਰਸਾਤਾਂ ਕਰਕੇ ਜਿਹੜਾ ਪਾਣੀ ਵੱਧਦਾ ਹੈ, ਤਾਂ ਉਸ ਦੇ ਦੌਰਾਨ ਜਿਹੜਾ ਇਹ ਪਿੰਡਾਂ ਤੋਂ ਜਿਹੜਾ ਦਰਿਆ ਜਿਹੜਾ ਨਿਕਲਦਾ ਹੈ, ਤੁਸੀਂ ਦੇਖ ਸਕਦੇ ਹੋ ਦਰਿਆ ਦਾ ਪਾਣੀ ਜਿਹੜਾ ਪੱਧਰ ਵੱਧ ਚੁੱਕਾ, 52,000 ਦੇ ਕਰੀਬ ਜਿਹੜਾ ਕਿਊਸਕ ਪਾਣੀ ਛੱਡਿਆ ਗਿਆ ਹੈ। ਤਾਂ ਇਸ ਵਕਤ ਤੁਸੀਂ ਦੇਖਦੇ ਹੋ ਆਹ ਰਾਸਤਾ ਜਿਹੜਾ ਜਾ ਰਿਹਾ ਸੀ ਸਿੱਧਾ ਕਈਆਂ ਬਾਈਕਾਂ ਨੂੰ ਜੋੜਦਾ ਹੈ, 10 ਤੋਂ 12 ਬਾਈਕਾਂ, ਇਸ ਦੇ ਨਾਲ ਜਿਹੜਾ ਇਹਦਾ ਜਿਹੜਾ ਲਿੰਕ ਟੁੱਟ ਚੁੱਕਾ ਹੈ 12 ਬਾਈਕ, 10 ਤੋਂ 12 ਬਾਈਕਾਂ ਦਾ। ਤੇ ਪਾਣੀ ਦਾ ਪੱਧਰ ਇਸ ਤਰ੍ਹਾਂ ਵੱਧਦਾ ਹੈ ਤਾਂ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਤਬਾਹ ਹੋ ਜਾਂਦੀ ਹੈ ਕਿਸਾਨਾਂ ਦੀ। ਤਾਂ ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜਾ ਝੋਨਾ ਉਹ ਵੀ ਡੁੱਬ ਚੁੱਕਾ ਹੈ, ਤਾਂ ਪਸ਼ੂਆਂ ਦਾ ਚਾਰਾ ਜਿਹੜਾ ਹੈ ਉਹ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਖਰਾਬ ਹੋ ਚੁੱਕਾ ਹੈ, ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਾ ਹੈ। ਤਾਂ 10 ਤੋਂ 12 ਬਾਈਕਾਂ ਦਾ ਜਿਹੜਾ ਲਿੰਕ ਜਿਹੜਾ ਟੁੱਟ ਚੁੱਕਾ ਹੈ ਪਿੰਡਾਂ ਦੇ ਨਾਲ। ਤਾਂ ਸਾਡੇ ਨਾਲ ਕਿਸਾਨ ਵੀਰ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਇਸ ਵਕਤ ਜਿਹੜਾ ਪਾਣੀ ਦਾ ਪੱਧਰ ਵੱਧ ਚੁੱਕਾ ਹੈ, ਤਾਂ ਪਿਛਲੇ ਬੀਤੇ ਸਾਲ ਵੀ ਜਿਹੜਾ ਬੰਨ੍ਹ ਟੁੱਟ ਗਿਆ ਸੀ ਤਾਂ ਉਸ ਨਾਲ ਵੀ ਜਿਹੜਾ ਕਾਫੀ ਨੁਕਸਾਨ ਹੋਇਆ ਸੀ। ਤਾਂ ਇਸ ਵਾਰ ਵੀ ਜਿਹੜਾ ਕਿਸਾਨਾਂ ਦਾ ਕਹਿਣਾ ਹੈ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋ ਚੁੱਕਾ ਹੈ। ਤਾਂ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਕਿਸਾਨ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਪੂਰਨ ਸਿੰਘ।
ਕਿੱਦਾਂ ਦੇਖਦੇ ਹੋ ਜਿਹੜਾ ਪਾਣੀ ਦਾ ਪੱਧਰ ਵੱਧ ਚੁੱਕਾ ਹੈ, ਤਾਂ ਜਿਹੜਾ ਕਈ ਏਕੜ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਤਬਾਹ ਹੋ ਗਈ ਹੈ, ਤਾਂ ਜਿਹੜਾ ਲੋਕਾਂ ਦਾ ਆਉਣ ਜਾਣ ਵਾਲਾ ਰਸਤਾ ਹੈ ਉਹ ਵੀ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ, ਕੀ ਕਹਿਣਾ ਚਾਹੁੰਦੇ?
ਹਾਂਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਪਾਣੀ ਆ, ਇਹ ਜਿਹੜਾ ਹਰ ਸਾਲ ਹੀ ਆ ਜਾਂਦਾ। ਸਰਕਾਰਾਂ ਇੱਕ ਪਾਸੇ ਤਾਂ ਕਹਿੰਦੀਆਂ ਸਾਡੇ ਕੋਲ ਪਾਣੀ ਹੈ ਹੀ ਨਹੀਂ ਪੰਜਾਬ ਵਾਸਤੇ, ਇਹ ਹਰਿਆਣੇ ਨੂੰ ਦੇਣਾ। ਜਦੋਂ ਦਾ ਡੋਬਣਾ ਹੁੰਦਾ ਉਦੋਂ ਤਾਂ ਪੰਜਾਬ ਦੀ ਵਾਰੀ ਆ। ਇਹ ਡੈਮ ਪਤਾ ਨਹੀਂ ਬਣਾਏ ਕਾਹਦੇ ਵਾਸਤੇ, ਪੰਜਾਬ ਨੂੰ ਡੋਬਣ ਵਾਸਤੇ ਹੈਗੀ ਤਾਂ ਸਹੂਲਤ ਵਾਸਤੇ ਲੋਕਾਂ ਦੇ ਵਾਸਤੇ। ਪਰ ਸਾਨੂੰ ਤਾਂ ਇਹ ਲੱਗਦਾ ਵੀ ਹਰ ਸਾਲ ਹੀ ਜਦੋਂ ਪਿੰਡਾਂ ਦਾ ਨੁਕਸਾਨ ਹੁੰਦਾ, ਲੋਕਾਂ ਦੀਆਂ ਜ਼ਮੀਨਾਂ, ਫਸਲਵਾੜੀ ਸਭ ਖਰਾਬ ਹੋ ਜਾਂਦਾ, ਉਦੋਂ ਸਰਕਾਰ ਇਹ ਪਾਣੀ ਕਿਉਂ ਨਹੀਂ ਸੰਭਾਲਦੀ? ਉਸ ਤਰ੍ਹਾਂ ਤਾਂ ਆਖਦੀ ਪੰਜਾਬ ਨੂੰ ਦੇਣਾ ਨਹੀਂ, ਹਰਿਆਣੇ ਨੂੰ ਦੇਣਾ, ਤੇ ਹੁਣ ਹਰਿਆਣੇ ਨੂੰ ਕੱਲਣ।
ਤਾਂ
ਇੱਕ ਇਹਦੇ ਵਿੱਚ ਵੀ ਲੋਕਾਂ ਦਾ ਕੀ ਕਹਿਣਾ ਜਿਨ੍ਹਾਂ ਦਾ ਨੁਕਸਾਨ ਹੁੰਦਾ, ਇਹ ਲੜੀ ਤਾਂ ਸਰਕਾਰ ਆਪ ਹੀ ਜਾਂਦੀਆਂ।
ਬਿਲਕੁਲ।
ਹਾਂ, ਪਾਣੀ ਦਾ ਮਸਲਾ ਕੋਈ ਵੀ ਨਹੀਂ ਹੱਲ ਕਰਦੇ।
ਬਿਲਕੁਲ ਬਿਲਕੁਲ।
ਵੀ ਜੇ ਤਾਂ ਇਹ ਹਰਿਆਣੇ ਨੂੰ ਦੇਣਾ ਤੇ ਪੰਜਾਬ ਸੁੱਕਦਾ, ਤੇ ਜਦੋਂ ਪੰਜਾਬ ਡੁੱਬਦਾ, ਜੇ ਪਾਣੀ ਆਉਂਦਾ ਤਾਂ ਵੀ ਪੰਜਾਬ ਡੁੱਬਦਾ, ਤੇ ਜੇ ਪਾਣੀ ਨਹੀਂ ਘੱਟ ਆ ਤੇ ਫਿਰ ਵੀ ਪੰਜਾਬ ਸੁੱਕਦਾ। ਇਹ ਪੰਜਾਬ ਹੀ ਸਾਰੀ ਮੰਨੀ ਮਰਦਾ।
ਬਿਲਕੁਲ। ਤਾਂ
ਇਹਦਾ ਕੋਈ ਹੱਲ ਸਰਕਾਰ ਨੂੰ ਚਾਹੀਦਾ ਵੀ ਜਿਹੜਾ ਇਹ ਡੈਮਾਂ ਦਾ ਪਾਣੀ ਪਹਿਲਾਂ ਹੀ ਡਾਊਨ ਰੱਖਿਆ ਜਾਵੇ, ਛੱਡਿਆ ਜਾਵੇ, ਜਿਹੜਾ ਕਿ ਇਹ ਮੌਕੇ ਤੇ ਆਣ ਕੇ ਤਾਂ ਜਦੋਂ ਛੱਡਿਆ ਫਿਰ ਫਾਇਦਾ ਕੀ, ਨੁਕਸਾਨ ਹੀ ਹੋਇਆ। ਡੈਮ ਬਣਾਉਣ ਦਾ ਕੋਈ ਫਾਇਦਾ ਹੀ ਨਹੀਂ।
ਬਿਲਕੁਲ ਬਿਲਕੁਲ।
ਪੰਜਾਬ ਨੂੰ ਤਾਂ ਡੈਮ ਬਣਾਉਣ ਦਾ ਕੋਈ ਆਸਰਾ ਹੀ ਨਹੀਂ ਵੀ ਇਹਦਾ ਕੋਈ ਫਾਇਦਾ ਨਹੀਂ, ਨੁਕਸਾਨ ਆ ਪੰਜਾਬ ਨੂੰ ਤਾਂ।
ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਪਏ ਹਾਂ ਵੀ ਹਰ ਸਾਲ ਪਾਣੀ ਆਉਂਦਾ ਹੈ, ਤਾਂ ਇੱਕ ਦੋ ਸਾਲ ਪਹਿਲਾਂ ਵੀ ਪਾਣੀ ਆਇਆ ਤੇ ਬੰਨ੍ਹ ਟੁੱਟ ਗਿਆ ਸੀ, ਤਾਂ ਉਸ ਦੇ ਨਾਲ ਵੀ ਜਿਹੜਾ ਖਾਸਾ ਕਿਸਾਨਾਂ ਦਾ ਨੁਕਸਾਨ ਹੋਇਆ ਸੀ।
ਹਾਂਜੀ
ਤਾਂ ਇਸ ਵਾਰ ਵੀ ਜਿਹੜਾ ਖਤਰੇ ਦੀ ਝੰਡੀ ਜਿਹੜੀ,
ਹਾਂ, ਉਹ ਤਾਂ ਹੈਗਾ ਹੀ ਹੈਗਾ। ਜਦੋਂ ਪਾਣੀ ਬੰਨ੍ਹ ਦੇ ਨਾਲ ਚੱਲਦਾ, ਇਹਦਾ ਪਤਾ ਨਹੀਂ ਕਦੋਂ ਪੱਧਰ ਵੱਧ ਗਿਆ ਤੇ ਇਹਨੇ ਟੁੱਟ ਹੀ ਜਾਣਾ। ਵੀ ਪਾਸੇ ਦੀਆਂ
ਬਿਲਕੁਲ, ਤਾਂ ਕਿਸਾਨਾਂ ਦੇ ਵਿੱਚ ਇਸ ਵਕਤ ਕਿਸਾਨਾਂ ਦੇ ਵਿੱਚ ਦਿਲਾਂ ਦੇ ਵਿੱਚ ਜਿਹੜਾ ਡਰ ਜਿਹੜਾ ਬਣਿਆ ਹੋਇਆ ਹੈ ਕਿ ਪਾਣੀ ਜਿਹੜਾ ਵੱਧ ਰਿਹਾ ਹੈ, ਤਾਂ ਕਿੱਦਾਂ ਦੇਖਦੇ ਹੋ ਵੀ ਹੁਣ ਕਿਸ ਤਰੀਕੇ ਦੇ ਨਾਲ ਜਿਹੜਾ ਕਿਸਾਨਾਂ ਦੀ ਫਸਲ ਜਿਹੜੀ ਕੁਝ ਕੁ ਡੁੱਬ ਗਈ, ਕੁਝ ਘਰ ਜਿਹੜੇ ਅੰਦਰ ਫਸ ਗਏ ਪਾਣੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਡਰ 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 ਡਰ। ਹਾਂਜੀ, ਇਹ ਤਾਂ ਹੁਣ ਅਸੀਂ ਇਹੋ ਚਾਹੁੰਦੇ ਵੀ ਸਰਕਾਰ ਇਹਨਾਂ ਦਾ ਕੋਈ ਮਸਲਾ ਹੱਲ ਕਰੇ। ਹੁਣ ਖਰਚਾ ਤਾਂ ਸਾਰਾ ਲਾਈ ਬੈਠੇ ਆ ਤੇ ਫਸਲ ਦੀ ਗਾਂਹ ਹੋਣ ਦੀ ਆਸ ਨਹੀਂ, ਨਾ ਤਾਂ ਮਾਲ ਦਾ ਪੱਠਾ ਚਾਰਾ ਹੀ ਰਿਹਾ ਤੇ ਜਿਹੜਾ ਝੋਨੇ ਉਹ ਵੀ ਡੁੱਬ ਗਏ। ਹੁਣ ਪਤਾ ਨਹੀਂ ਇਹਨਾਂ ਨੇ ਕਿਵੇਂ ਨਿਸਰਨਾ, ਕੀ ਇਹਨਾਂ ਦਾ ਬਣਨਾ, ਨਾ ਗਲਣਾ ਕਿ ਕੀ ਹੋਣਾ।
ਬਿਲਕੁਲ, ਹੁਣ ਤੱਕ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਇੱਥੇ, ਇਹਨਾਂ ਦੀ ਜਿਸ ਤਰ੍ਹਾਂ ਸੁਰੱਖਿਆ ਜਿਹੜੇ ਮੱਦੇਨਜ਼ਰ ਜਿਹੜੇ ਅੰਦਰ ਜਿਹੜੇ ਘਰ ਫਸ ਗਏ ਨੇ ਪਾਣੀ ਦੇ, ਹਨਾ, ਕੈਮਰਾਮੈਨ ਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਤਾਂ ਇਸ ਵਕਤ ਜਿਹੜਾ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਲਪੇਟ ਦੇ ਵਿੱਚ ਜਿਹੜੇ ਕੁਝ ਘਰ ਆ ਚੁੱਕੇ ਨੇ, ਤਾਂ ਸਾਰੀ ਫਸਲ ਜਿਹੜੀ ਕਿਤੇ ਨਾ ਕਿਤੇ ਤਬਾਹ ਹੋ ਚੁੱਕੀ ਹੈ। ਤਾਂ ਇਸ ਵਕਤ ਜਿਹੜਾ ਕਿਸਾਨਾਂ ਦੇ ਦਿਲ ਦੇ ਵਿੱਚ ਸਹਿਮ ਵੀ ਬਣਿਆ ਹੋਇਆ ਹੈ। ਤਾਂ ਗੱਲਬਾਤ ਕਰਦੇ ਪਏ ਸਾਂ ਕਿਸਾਨਾਂ ਵੀਰਾਂ ਦੇ ਨਾਲ। ਤਾਂ ਅੱਛਾ, ਹੁਣ ਆਪਾਂ ਗੱਲ ਕਰੀਏ ਵੀ ਜਿਸ ਤਰ੍ਹਾਂ ਐਨਡੀਆਰਐਫ ਦੀਆਂ ਟੀਮਾਂ ਆਉਂਦੀਆਂ ਸੀ, ਮੌਕ ਡਰਿਲ ਕਰਦੀਆਂ ਨੇ, ਹਨਾ, ਤੇ ਇਸ ਵਕਤ ਜਿਹੜੇ ਅੰਦਰ ਫਸੇ ਨੇ ਉਹਨਾਂ ਦਾ ਫਿਰ ਜਿਹੜਾ ਨਾਤਾ ਹੀ ਟੁੱਟ ਗਿਆ।
ਹਾਂਜੀ ਹਾਂਜੀ,
ਇਹਨਾਂ ਪਿੰਡਾਂ ਨਾਲੋਂ ਦੂਜੀ ਸਾਈਡ ਤੇ ਵੀ ਪਾਣੀ ਆ ਗਿਆ, ਇਹ ਸਾਈਡ ਤੇ ਵੀ ਪਾਣੀ ਆ ਗਿਆ, ਤਾਂ ਫਿਰ ਉਹਨਾਂ ਦਾ ਖਾਣ ਪੀਣ ਦਾ ਕਿੱਦਾਂ ਚੱਲਦਾ ਹੋਵੇਗਾ ਹੁਣ ਪ੍ਰਬੰਧ?
ਉਹ ਇਹਨਾਂ ਆਪਦਾ ਫਿਰ ਜਿਵੇਂ ਕਿ ਉਹਨਾਂ ਨੇ ਕੋਈ ਆਪਦਾ ਰੱਖਿਆ ਚਲਾਈ ਚਲੂਈ ਜਾਂਦੇ ਆ, ਤੇ ਉਸ ਤਰ੍ਹਾਂ ਕੋਈ ਇੰਨਾ ਦਾ ਉਹਨਾਂ ਦਾ ਕੋਈ ਪ੍ਰਬੰਧ ਸਰਕਾਰ ਵੱਲੋਂ ਤਾਂ ਨਹੀਂ, ਆਪਦੇ ਆਪ ਹੀ ਉਹ ਆਪਦੇ ਕਰਦੇ ਆ।
ਹਾਂਜੀ,
ਬੇੜੀਆਂ ਬੂੜੀਆਂ ਰੱਖੀਆਂ ਉਹਨਾਂ ਨਾਲ, ਬਾਹਰ ਅੰਦਰ ਜਾਂਦੇ ਆ ਬੱਚਿਆਂ ਨੂੰ ਵੀ।
ਜੇਕਰ ਪਾਣੀ ਵੱਧ ਜਾਂਦਾ ਤਾਂ ਫਿਰ ਕਿਸ ਤਰ੍ਹਾਂ ਬਚਾਅ ਕਰ ਸਕਦੇ ਆਪਣਾ?
ਬਚਾਅ ਤਾਂ ਫਿਰ ਉਹਨਾਂ ਨੇ ਆ ਕਿਸ਼ਤੀਆਂ ਰੱਖੀਆਂ, ਆਪਦਾ ਹੀ ਬਚਾਅ ਆਪ ਹੀ ਕਰਨ ਦੇ। ਔਰ ਸਰਕਾਰ ਨੇ ਤਾਂ ਇੱਥੇ ਮੈਂ ਤਾਂ ਵੇਖਿਆ ਨਹੀਂ ਕੋਈ ਆਇਆ ਵੀ ਜਿਹੜਾ ਬੇੜੀਆਂ ਲੈ ਕੇ ਸਰਕਾਰ ਆਈ ਹੈ। ਇਹਨਾਂ ਵੀ ਸਰਕਾਰ ਨੇ ਬੇੜੀਆਂ ਦੇ ਦਿੱਤੀਆਂ ਉਹਨਾਂ ਕੋਲੇ ਵੀ ਆਉਣ ਜਾਣ ਨੂੰ ਰਸਤਾ ਬਣਿਆ।
ਬਿਲਕੁਲ, ਤਾਂ ਇਸ ਵਕਤ ਕਿਸਾਨਾਂ ਦੇ ਦਿਲਾਂ ਦੇ ਵਿੱਚ ਜਿਹੜਾ ਸਹਿਮ ਜਿਹੜਾ ਬਣਿਆ ਹੋਇਆ, ਤਾਂ ਕਿਸ਼ਤੀਆਂ ਜਿਹੜੀਆਂ ਆਈਆਂ ਹੋਈਆਂ ਨੇ ਇੱਥੇ ਰੱਖੀਆਂ ਨੇ ਘਰਾਂ ਦੇ ਵਿੱਚ ਕਿਸਾਨਾਂ ਨੇ।
ਕਿਉਂ ਬੇੜੀਆਂ ਤਾਂ ਵੀ ਪਰਾਂ ਵੀ ਦਿੱਤੀ, ਇੱਥੇ ਵੀ ਦਿੱਤੀ ਆ, ਅੱਗੇ ਵੀ ਦਿੱਤੀਆਂ, ਬੇੜੀਆਂ ਦਿੱਤੀਆਂ।
ਤਾਂ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਕਿਸਾਨਾਂ ਦੇ ਦਿਲਾਂ ਦੇ ਵਿੱਚ ਸਹਿਮ ਬਣਿਆ ਹੋਇਆ ਹੈ। ਤਾਂ ਜੋ ਪਾਣੀ ਦਾ ਪੱਧਰ ਜਿਹੜਾ ਦਿਨੋਂ ਦਿਨ ਵਧੀ ਜਾ ਰਿਹਾ ਹੈ, ਤਾਂ ਜਾਣਕਾਰੀ ਮੁਤਾਬਕ ਹੀ ਪਤਾ ਚੱਲੇਗਾ 52,000 ਦੇ ਕਰੀਬ ਜਿਹੜਾ ਪਾਣੀ ਛੱਡਿਆ ਗਿਆ, ਕਿਊਸਕ ਪਾਣੀ ਜਿਹੜਾ ਛੱਡਿਆ ਗਿਆ 52,000 ਦੇ ਕਰੀਬ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਬਹੁਤ ਤੇਜ਼ ਚੱਲ ਰਿਹਾ ਹੈ, ਤਾਂ ਪਾਣੀ ਦਾ ਪੱਧਰ ਉੱਚਾ ਵੀ ਹੁੰਦਾ ਜਾ ਰਿਹਾ। ਤੇ ਮੇਰੇ ਜਿੱਧਰ ਸਾਹਮਣੇ ਤੁਸੀਂ ਦੇਖ ਰਹੇ ਹੋ ਉਸ ਜਗ੍ਹਾ ਤੋਂ ਜਿਹੜਾ ਜਿੱਥੇ ਬੰਨ ਟੁੱਟਿਆ ਸੀ, ਤਾਂ ਉੱਥੇ ਕੋਈ ਪੱਥਰ ਵੀ ਲੱਗਣ ਵਾਲਾ ਹੈ, ਕੁਝ ਕੁ ਪੱਥਰ ਲਗਾ ਦਿੱਤਾ ਗਿਆ, ਕੁਝ ਕੁ ਥਾਵਾਂ ਤੇ ਜਿੱਥੋਂ ਬੰਨ ਟੁੱਟਿਆ ਸੀ ਉੱਥੇ ਜਿਹੜੇ ਲੋਕਾਂ ਦਾ ਕਹਿਣਾ ਵੀ ਹਾਲੇ ਵੀ ਖਤਰਾ ਜਿਹੜਾ ਬਣਿਆ ਹੋਇਆ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਆਖਿਰ ਕਦ ਤੱਕ ਜਿਹੜਾ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਘੜੁੰਮ ਵਿੱਚ। ਤਾਂ ਆਏ ਸਾਲ ਹੀ ਜਿਹੜਾ ਪਾਣੀ ਦਾ ਪੱਧਰ ਵੱਧਦਾ ਹੈ, ਤਾਂ ਹਿਮਾਚਲ ਦੇ ਵਿੱਚ ਜਿਹੜੇ ਬੱਦਲ ਫਟਦੇ ਨੇ ਜਾਂ ਫਿਰ ਬਰਸਾਤਾਂ ਕਰਕੇ ਜਿਹੜਾ ਪਾਣੀ ਵੱਧਦਾ ਹੈ, ਤਾਂ ਉਸੇ ਦੌਰਾਨ ਜਿਹੜਾ ਇਹ ਪਿੰਡਾਂ ਤੋਂ ਜਿਹੜਾ ਦਰਿਆ ਜਿਹੜਾ ਨਿਕਲਦਾ ਹੈ, ਤੁਸੀਂ ਦੇਖ ਸਕਦੇ ਹੋ ਦਰਿਆ ਦਾ ਪਾਣੀ ਜਿਹੜਾ ਪੱਧਰ ਵੱਧ ਚੁੱਕਾ, 52,000 ਦੇ ਕਰੀਬ ਜਿਹੜਾ ਕਿਊਸਕ ਪਾਣੀ ਛੱਡਿਆ ਗਿਆ ਹੈ। ਤਾਂ ਇਸ ਵਕਤ ਤੁਸੀਂ ਦੇਖਦੇ ਹੋ ਆਹ ਰਾਸਤਾ ਜਿਹੜਾ ਜਾ ਰਿਹਾ ਸੀ ਸਿੱਧਾ ਕਈਆਂ ਬਾਈਕਾਂ ਨੂੰ ਜੋੜਦਾ ਹੈ, 10 ਤੋਂ 12 ਬਾਈਕਾਂ, ਇਸ ਦੇ ਨਾਲ ਜਿਹੜਾ ਇਹਦਾ ਜਿਹੜਾ ਲਿੰਕ ਟੁੱਟ ਚੁੱਕਾ ਹੈ 12 ਬਾਈਕ, 10 ਤੋਂ 12 ਬਾਈਕਾਂ ਦਾ। ਤੇ ਪਾਣੀ ਦਾ ਪੱਧਰ ਇਸ ਤਰ੍ਹਾਂ ਵੱਧਦਾ ਹੈ ਤਾਂ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਤਬਾਹ ਹੋ ਜਾਂਦੀ ਹੈ ਕਿਸਾਨਾਂ ਦੀ। ਤਾਂ ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜਾ ਝੋਨਾ ਉਹ ਵੀ ਡੁੱਬ ਚੁੱਕਾ ਹੈ, ਤਾਂ ਪਸ਼ੂਆਂ ਦਾ ਚਾਰਾ ਜਿਹੜਾ ਹੈ ਉਹ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਖਰਾਬ ਹੋ ਚੁੱਕਾ ਹੈ, ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਾ ਹੈ। ਤਾਂ 10 ਤੋਂ 12 ਬਾਈਕਾਂ ਦਾ ਜਿਹੜਾ ਲਿੰਕ ਜਿਹੜਾ ਟੁੱਟ ਚੁੱਕਾ ਹੈ ਪਿੰਡਾਂ ਦੇ ਨਾਲ। ਤਾਂ ਸਾਡੇ ਨਾਲ ਕਿਸਾਨ ਵੀਰ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਇਸ ਵਕਤ ਜਿਹੜਾ ਪਾਣੀ ਦਾ ਪੱਧਰ ਵੱਧ ਚੁੱਕਾ ਹੈ, ਤਾਂ ਪਿਛਲੇ ਬੀਤੇ ਸਾਲ ਵੀ ਜਿਹੜਾ ਬੰਨ੍ਹ ਟੁੱਟ ਗਿਆ ਸੀ ਤਾਂ ਉਸ ਨਾਲ ਵੀ ਜਿਹੜਾ ਕਾਫੀ ਨੁਕਸਾਨ ਹੋਇਆ ਸੀ। ਤਾਂ ਇਸ ਵਾਰ ਵੀ ਜਿਹੜਾ ਕਿਸਾਨਾਂ ਦਾ ਕਹਿਣਾ ਹੈ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋ ਚੁੱਕਾ ਹੈ। ਤਾਂ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਕਿਸਾਨ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਪੂਰਨ ਸਿੰਘ।
ਕਿੱਦਾਂ ਦੇਖਦੇ ਹੋ ਜਿਹੜਾ ਪਾਣੀ ਦਾ ਪੱਧਰ ਵੱਧ ਚੁੱਕਾ ਹੈ, ਤਾਂ ਜਿਹੜਾ ਕਈ ਏਕੜ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਤਬਾਹ ਹੋ ਗਈ ਹੈ, ਤਾਂ ਜਿਹੜਾ ਲੋਕਾਂ ਦਾ ਆਉਣ ਜਾਣ ਵਾਲਾ ਰਸਤਾ ਹੈ ਉਹ ਵੀ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ, ਕੀ ਕਹਿਣਾ ਚਾਹੁੰਦੇ?
ਹਾਂਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਪਾਣੀ ਆ, ਇਹ ਜਿਹੜਾ ਹਰ ਸਾਲ ਹੀ ਆ ਜਾਂਦਾ। ਸਰਕਾਰਾਂ ਇੱਕ ਪਾਸੇ ਤਾਂ ਕਹਿੰਦੀਆਂ ਸਾਡੇ ਕੋਲ ਪਾਣੀ ਹੈ ਹੀ ਨਹੀਂ ਪੰਜਾਬ ਵਾਸਤੇ, ਇਹ ਹਰਿਆਣੇ ਨੂੰ ਦੇਣਾ। ਜਦੋਂ ਦਾ ਡੋਬਣਾ ਹੁੰਦਾ ਉਦੋਂ ਤਾਂ ਪੰਜਾਬ ਦੀ ਵਾਰੀ ਆ। ਇਹ ਡੈਮ ਪਤਾ ਨਹੀਂ ਬਣਾਏ ਕਾਹਦੇ ਵਾਸਤੇ, ਪੰਜਾਬ ਨੂੰ ਡੋਬਣ ਵਾਸਤੇ ਹੈਗੀ ਤਾਂ ਸਹੂਲਤ ਵਾਸਤੇ ਲੋਕਾਂ ਦੇ ਵਾਸਤੇ, ਪਰ ਸਾਨੂੰ ਤਾਂ ਇਹ ਲੱਗਦਾ ਵੀ ਹਰ ਸਾਲ ਹੀ ਜਦੋਂ ਪਿੰਡਾਂ ਦਾ ਨੁਕਸਾਨ ਹੁੰਦਾ, ਲੋਕਾਂ ਦੀਆਂ ਜ਼ਮੀਨਾਂ, ਫਸਲਵਾੜੀ ਸਭ ਖਰਾਬ ਹੋ ਜਾਂਦਾ, ਉਦੋਂ ਸਰਕਾਰ ਇਹ ਪਾਣੀ ਕਿਉਂ ਨਹੀਂ ਸੰਭਾਲਦੀ? ਉਸ ਤਰ੍ਹਾਂ ਤਾਂ ਆਖਦੀ ਪੰਜਾਬ ਨੂੰ ਦੇਣਾ ਨਹੀਂ, ਹਰਿਆਣੇ ਨੂੰ ਦੇਣਾ, ਤੇ ਹੁਣ ਹਰਿਆਣੇ ਨੂੰ ਕੱਲਣ।
ਤਾਂ
ਇੱਕ ਇਹਦੇ ਵਿੱਚ ਵੀ ਲੋਕਾਂ ਦਾ ਕੀ ਕਹਿਣਾ ਜਿਨ੍ਹਾਂ ਦਾ ਨੁਕਸਾਨ ਹੁੰਦਾ, ਇਹ ਲੜੀ ਤਾਂ ਸਰਕਾਰ ਆਪ ਹੀ ਜਾਂਦੀਆਂ।
ਬਿਲਕੁਲ
ਹਾਂ, ਪਾਣੀ ਦਾ ਮਸਲਾ ਕੋਈ ਵੀ ਨਹੀਂ ਹੱਲ ਕਰਦੇ। ਵੀ ਜੇ ਤਾਂ ਇਹ ਹਰਿਆਣੇ ਨੂੰ ਦੇਣਾ ਤੇ ਪੰਜਾਬ ਸੁੱਕਦਾ, ਤੇ ਜਦੋਂ ਪੰਜਾਬ ਡੁੱਬਦਾ, ਜੇ ਪਾਣੀ ਆਉਂਦਾ ਤਾਂ ਵੀ ਪੰਜਾਬ ਡੁੱਬਦਾ, ਤੇ ਜੇ ਪਾਣੀ ਨਹੀਂ ਘੱਟ ਆ ਤੇ ਫਿਰ ਵੀ ਪੰਜਾਬ ਸੁੱਕਦਾ।
ਬਿਲਕੁਲ ਬਿਲਕੁਲ ਜੀ,
ਇਹ ਪੰਜਾਬ ਹੀ ਸਾਰੀ ਮੰਨੀ ਮਰਦਾ।
ਬਿਲਕੁਲ। ਤਾਂ
ਇਹਦਾ ਕੋਈ ਹੱਲ ਸਰਕਾਰ ਨੂੰ ਚਾਹੀਦਾ ਵੀ ਜਿਹੜਾ ਇਹ ਡੈਮਾਂ ਦਾ ਪਾਣੀ ਪਹਿਲਾਂ ਹੀ ਡਾਊਨ ਰੱਖਿਆ ਜਾਵੇ, ਛੱਡਿਆ ਜਾਵੇ, ਜਿਹੜਾ ਕਿ ਇਹ ਮੌਕੇ ਤੇ ਆਣ ਕੇ ਤਾਂ ਜਦੋਂ ਛੱਡਿਆ ਫਿਰ ਫਾਇਦਾ ਕੀ, ਨੁਕਸਾਨ ਹੀ ਹੋਇਆ। ਡੈਮ ਬਣਾਉਣ ਦਾ ਕੋਈ ਫਾਇਦਾ ਹੀ ਨਹੀਂ ਪੰਜਾਬ ਨੂੰ, ਤਾਂ ਡੈਮ ਬਣਾਉਣ ਦਾ ਕੋਈ ਆਸਰਾ ਹੀ ਨਹੀਂ ਵੀ ਇਹਦਾ ਕੋਈ ਫਾਇਦਾ ਨਹੀਂ, ਨੁਕਸਾਨ ਆ ਪੰਜਾਬ ਨੂੰ ਤਾਂ।
ਬਿਲਕੁਲ ਬਿਲਕੁਲ, ਤਾਂ ਜਿਸ ਤਰ੍ਹਾਂ ਬਿਲਕੁਲ ਬਿਲਕੁਲ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਪਏ ਹਾਂ ਵੀ ਹਰ ਸਾਲ ਪਾਣੀ ਆਉਂਦਾ ਹੈ, ਤਾਂ ਇੱਕ ਦੋ ਸਾਲ ਪਹਿਲਾਂ ਵੀ ਪਾਣੀ ਆਇਆ ਤੇ ਬੰਨ੍ਹ ਟੁੱਟ ਗਿਆ ਸੀ, ਤਾਂ ਉਸ ਦੇ ਨਾਲ ਵੀ ਜਿਹੜਾ ਖਾਸਾ ਕਿਸਾਨਾਂ ਦਾ ਨੁਕਸਾਨ ਹੋਇਆ ਸੀ।
ਹਾਂਜੀ,
ਤਾਂ ਇਸ ਵਾਰ ਵੀ ਜਿਹੜਾ ਖਤਰੇ ਦੀ ਝੰਡੀ ਜਿਹੜੀ
ਹਾਂ, ਉਹ ਤਾਂ ਹੈਗਾ ਹੀ ਹੈਗਾ। ਜਦੋਂ ਪਾਣੀ ਬੰਨ੍ਹ ਦੇ ਨਾਲ ਚੱਲਦਾ, ਇਹਦਾ ਪਤਾ ਨਹੀਂ ਕਦੋਂ ਪੱਧਰ ਵੱਧ ਗਿਆ ਤੇ ਇਹਨੇ ਟੁੱਟ ਹੀ ਜਾਣਾ। ਵੀ ਪਾਸੇ ਦੀਆਂ
ਬਿਲਕੁਲ, ਤਾਂ ਕਿਸਾਨਾਂ ਦੇ ਵਿੱਚ ਇਸ ਵਕਤ ਕਿਸਾਨਾਂ ਦੇ ਵਿੱਚ ਦਿਲਾਂ ਦੇ ਵਿੱਚ ਜਿਹੜਾ ਡਰ ਜਿਹੜਾ ਬਣਿਆ ਹੋਇਆ ਹੈ ਕਿ ਪਾਣੀ ਜਿਹੜਾ ਵੱਧ ਰਿਹਾ ਹੈ।
ਡਰ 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 ਡਰ। ਹਾਂਜੀ,
ਤਾਂ ਕਿੱਦਾਂ ਦੇਖਦੇ ਹੋ ਵੀ ਹੁਣ ਕਿਸ ਤਰੀਕੇ ਦੇ ਨਾਲ ਜਿਹੜਾ ਕਿਸਾਨਾਂ ਦੀ ਫਸਲ ਜਿਹੜੀ ਕੁਝ ਕੁ ਡੁੱਬ ਗਈ, ਕੁਝ ਘਰ ਜਿਹੜੇ ਅੰਦਰ ਫਸ ਗਏ ਪਾਣੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਹੁਣ ਅਸੀਂ ਇਹੋ ਚਾਹੁੰਦੇ ਵੀ ਸਰਕਾਰ ਇਹਨਾਂ ਦਾ ਕੋਈ ਮਸਲਾ ਹੱਲ ਕਰੇ। ਵੀ ਖਰਚਾ ਤਾਂ ਸਾਰਾ ਲਾਈ ਬੈਠੇ ਆ ਤੇ ਫਸਲ ਦੀ ਗਾਂਹ ਹੋਣ ਦੀ ਆਸ ਨਹੀਂ, ਨਾ ਤਾਂ ਮਾਲ ਦਾ ਪੱਠਾ ਚਾਰਾ ਹੀ ਰਿਹਾ ਤੇ ਜਿਹੜਾ ਝੋਨੇ ਉਹ ਵੀ ਡੁੱਬ ਗਏ। ਹੁਣ ਪਤਾ ਨਹੀਂ ਇਹਨਾਂ ਨੇ ਕਿਵੇਂ ਨਿਸਰਨਾ, ਕੀ ਇਹਨਾਂ ਦਾ ਬਣਨਾ, ਨਾ ਗਲਣਾ ਕਿ ਕੀ ਹੋਣਾ।
ਬਿਲਕੁਲ, ਹੁਣ ਤੱਕ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਇੱਥੇ, ਇਹਨਾਂ ਦੀ ਜਿਸ ਤਰ੍ਹਾਂ ਸੁਰੱਖਿਆ ਜਿਹੜੀ ਜਿਹੜੇ ਮੱਦੇਨਜ਼ਰ ਜਿਹੜੇ ਅੰਦਰ ਜਿਹੜੇ ਘਰ ਫਸ ਗਏ ਨੇ ਪਾਣੀ ਦੇ, ਹਨਾ। ਕੈਮਰਾਮੈਨ ਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਤਾਂ ਇਸ ਵਕਤ ਜਿਹੜਾ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਲਪੇਟ ਦੇ ਵਿੱਚ ਜਿਹੜੇ ਕੁਝ ਘਰ ਆ ਚੁੱਕੇ ਨੇ, ਤਾਂ ਸਾਰੀ ਫਸਲ ਜਿਹੜੀ ਕਿਤੇ ਨਾ ਕਿਤੇ ਤਬਾਹ ਹੋ ਚੁੱਕੀ ਹੈ। ਤਾਂ ਇਸ ਵਕਤ ਜਿਹੜਾ ਕਿਸਾਨਾਂ ਦੇ ਦਿਲ ਦੇ ਵਿੱਚ ਸਹਿਮ ਵੀ ਬਣਿਆ ਹੋਇਆ ਹੈ। ਤਾਂ ਗੱਲਬਾਤ ਕਰਦੇ ਪਏ ਸਾਂ ਕਿਸਾਨਾਂ ਵੀਰਾਂ ਦੇ ਨਾਲ। ਤਾਂ ਅੱਛਾ, ਹੁਣ ਆਪਾਂ ਗੱਲ ਕਰੀਏ ਵੀ ਜਿਸ ਤਰ੍ਹਾਂ NDRF ਦੀਆਂ ਟੀਮਾਂ ਆਉਂਦੀਆਂ ਸੀ, ਮੌਕ ਡਰਿਲ ਕਰਦੀਆਂ ਨੇ, ਹਨਾ, ਤੇ ਇਸ ਵਕਤ ਜਿਹੜੇ ਅੰਦਰ ਫਸੇ ਨੇ ਉਹਨਾਂ ਦਾ ਫਿਰ ਜਿਹੜਾ ਨਾਤਾ ਹੀ ਟੁੱਟ ਗਿਆ।
ਹਾਂਜੀ ਹਾਂਜੀ।
ਇਹਨਾਂ ਪਿੰਡਾਂ ਨਾਲੋਂ ਦੂਜੀ ਸਾਈਡ ਤੇ ਵੀ ਪਾਣੀ ਆ ਗਿਆ, ਇਹ ਇਸ ਸਾਈਡ ਤੇ ਵੀ ਪਾਣੀ ਆ ਗਿਆ, ਤਾਂ ਫਿਰ ਉਹਨਾਂ ਦਾ ਖਾਣ ਪੀਣ ਦਾ ਕਿੱਦਾਂ ਚੱਲਦਾ ਹੋਵੇਗਾ ਹੁਣ ਪ੍ਰਬੰਧ?
ਉਹ ਇੰਨਾ ਆਪਦਾ ਫਿਰ ਜਿਵੇਂ ਕਿ ਉਹਨਾਂ ਨੇ ਕੋਈ ਆਪਦਾ ਰੱਖਿਆ ਚਲਾਈ ਚਲੂਈ ਜਾਂਦੇ ਆ, ਤੇ ਉਸ ਤਰ੍ਹਾਂ ਕੋਈ ਇੰਨਾ ਦਾ ਉਹਨਾਂ ਦਾ ਕੋਈ ਪ੍ਰਬੰਧ ਸਰਕਾਰ ਵੱਲੋਂ ਤਾਂ ਨਹੀਂ, ਆਪਦੇ ਆਪ ਹੀ ਉਹ ਆਪਦੇ ਕਰਦੇ ਆ।
ਹਾਂਜੀ,
ਬੇੜੀਆਂ ਬੂੜੀਆਂ ਰੱਖੀਆਂ ਉਹਨਾਂ ਨਾਲ ਬਾਹਰ ਅੰਦਰ ਜਾਂਦੇ ਆ ਬੱਚਿਆਂ ਨੂੰ ਵੀ
ਜੇਕਰ ਪਾਣੀ ਵੱਧ ਜਾਂਦਾ ਤਾਂ ਫਿਰ ਕਿਸ ਤਰ੍ਹਾਂ ਬਚਾਅ ਕਰ ਸਕਦੇ ਆਪਣਾ?
ਬਚਾਅ ਤਾਂ ਫਿਰ ਉਹਨਾਂ ਨੇ ਆ ਕਿਸ਼ਤੀਆਂ ਰੱਖੀਆਂ, ਆਪਦਾ ਹੀ ਬਚਾਅ ਆਪ ਹੀ ਕਰਨ ਦੇ। ਔਰ ਸਰਕਾਰ ਨੇ ਤਾਂ ਇੱਥੇ ਮੈਂ ਤਾਂ ਵੇਖਿਆ ਨਹੀਂ ਕੋਈ ਆਇਆ ਵੀ ਜਿਹੜਾ ਬੇੜੀਆਂ ਲੈ ਕੇ ਸਰਕਾਰ ਆਈ ਹੈ। ਇਹਨਾਂ ਵੀ ਸਰਕਾਰ ਨੇ ਬੇੜੀਆਂ ਦੇ ਦਿੱਤੀਆਂ ਉਹਨਾਂ ਕੋਲੇ ਵੀ ਆਉਣ ਜਾਣ ਨੂੰ ਰਸਤਾ ਬਣਿਆ।
ਬਿਲਕੁਲ, ਤਾਂ ਇਸ ਵਕਤ ਕਿਸਾਨਾਂ ਦੇ ਦਿਲਾਂ ਦੇ ਵਿੱਚ ਜਿਹੜਾ ਸਹਿਮ ਜਿਹੜਾ ਬਣਿਆ ਹੋਇਆ, ਤਾਂ ਕਿਸ਼ਤੀਆਂ ਜਿਹੜੀਆਂ ਆਈਆਂ ਹੋਈਆਂ ਨੇ ਇੱਥੇ ਰੱਖੀਆਂ ਨੇ ਘਰਾਂ ਦੇ ਵਿੱਚ ਕਿਸਾਨਾਂ ਨੇ।
ਕਿਉਂ ਬੇੜੀਆਂ ਤਾਂ ਵੀ ਪਰਾਂ ਵੀ ਦਿੱਤੀ, ਇੱਥੇ ਵੀ ਦਿੱਤੀ ਆ, ਅੱਗੇ ਵੀ ਦਿੱਤੀਆਂ, ਬੇੜੀਆਂ ਦਿੱਤੀਆਂ।
ਤਾਂ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਵਕਤ ਕਿਸਾਨਾਂ ਦੇ ਦਿਲਾਂ ਦੇ ਵਿੱਚ ਸਹਿਮ ਬਣਿਆ ਹੋਇਆ ਹੈ। ਤਾਂ ਜੋ ਪਾਣੀ ਦਾ ਪੱਧਰ ਜਿਹੜਾ ਦਿਨੋਂ ਦਿਨ ਵਧੀ ਜਾ ਰਿਹਾ ਹੈ, ਤਾਂ ਜਾਣਕਾਰੀ ਮੁਤਾਬਕ ਹੀ ਪਤਾ ਚੱਲੇਗਾ 52,000 ਦੇ ਕਰੀਬ ਜਿਹੜਾ ਪਾਣੀ ਛੱਡਿਆ ਗਿਆ, ਕਿਊਸਕ ਪਾਣੀ ਜਿਹੜਾ ਛੱਡਿਆ ਗਿਆ 52,000 ਦੇ ਕਰੀਬ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਬਹੁਤ ਤੇਜ਼ ਚੱਲ ਰਿਹਾ ਹੈ, ਤਾਂ ਪਾਣੀ ਦਾ ਪੱਧਰ ਉੱਚਾ ਵੀ ਹੁੰਦਾ ਜਾ ਰਿਹਾ। ਤੇ ਮੇਰੇ ਜਿੱਧਰ ਸਾਹਮਣੇ ਤੁਸੀਂ ਦੇਖ ਰਹੇ ਹੋ ਉਸ ਜਗ੍ਹਾ ਤੋਂ ਜਿਹੜਾ ਜਿੱਥੇ ਬੰਨ ਟੁੱਟਿਆ ਸੀ, ਤਾਂ ਉੱਥੇ ਕੋਈ ਪੱਥਰ ਵੀ ਲੱਗਣ ਵਾਲਾ ਹੈ, ਕੁਝ ਕੁ ਪੱਥਰ ਲਗਾ ਦਿੱਤਾ ਗਿਆ ਕੁਝ ਕੁ ਥਾਵਾਂ ਤੇ ਜਿੱਥੋਂ ਬੰਨ ਟੁੱਟਿਆ ਸੀ ਉੱਥੇ ਜਿਹੜੇ ਲੋਕਾਂ ਦਾ ਕਹਿਣਾ ਵੀ ਹਾਲੇ ਵੀ ਖਤਰਾ ਜਿਹੜਾ ਬਣਿਆ ਹੋਇਆ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਆਖਿਰ ਕਦ ਤੱਕ ਜਿਹੜਾ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾਣ।